ਫਿਰੋਜ਼ਪੁਰ ਦੇ ਵਿੱਚ ਇੱਕ ਵੱਡੀ ਵਾਰਦਾਤ ਵਾਪਰੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਆਖਿਰਕਾਰ ਇਹ ਬੱਚਿਆਂ ਦੇ ਮਨਾਂ ਦੇ ਉੱਪਰ ਗੇਮਾਂ ਦਾ ਭੂਤ ਇੰਨਾ ਕੁ ਜ਼ਿਆਦਾ ਸਵਾਰ ਹੋ ਜਾਂਦਾ ਹੈ ਕਿ ਇਹਨਾਂ ਨੂੰ ਆਪ ਹੀ ਨਹੀਂ ਪਤਾ ਲੱਗਦਾ ਕਿ ਅਸੀਂ ਕਿਸ ਹੱਦ ਤੱਕ ਚਲੇ ਜਾਂਦੇ ਹਾਂ। ਬਹੁਤ ਸਾਰੀਆਂ ਖਬਰਾਂ ਅਜਿਹੀਆਂ ਆਈਆਂ, ਤੁਸੀਂ ਦੇਖਿਆ ਹੋਣਾ, ਜਿਨ੍ਹਾਂ ਦੇ ਬੱਚੇ ਫੋਨ ਦੇ ਉੱਪਰ ਲਗਾਤਾਰ ਗੇਮਾਂ ਖੇਡਦੇ ਨੇ। PUBG ਹੋ ਗਿਆ, ਫ੍ਰੀ ਫਾਇਰ ਹੋ ਗਿਆ, ਹੋਰ ਪਤਾ ਨਹੀਂ ਕਿੰਨੀਆਂ ਕੁ ਗੇਮਾਂ ਜਿਹੜੀਆਂ ਬੱਚੇ ਖੇਡਦੇ ਨੇ, ਉਹਨਾਂ ਦਾ ਬੱਚਿਆਂ ਦੇ ਉੱਪਰ ਕੈਸਾ ਅਸਰ ਪੈਂਦਾ ਹੈ। ਆਹ ਵੀਡੀਓ ਜ਼ਰੂਰ ਇੱਕ ਵਾਰੀ ਦੇਖ ਲੈਣ, ਆਹ ਖਬਰ ਜ਼ਰੂਰ ਸੁਣ ਲੈਣ। ਜਿੰਨੇ ਵੀ ਮਾਪੇ ਨੇ ਜਿਨ੍ਹਾਂ ਦੇ ਬੱਚੇ ਖਾਸ ਤੌਰ ਤੇ ਆਹ ਗੇਮਾਂ ਗੁਮਾਂ ਖੇਡਦੇ ਨੇ, PUBG ਹੋ ਗਿਆ, ਹੋਰ ਫਲਾਨੀ ਧਮਕਾਨੀ ਗੇਮਾਂ ਖੇਡਦੇ ਨੇ, ਉਹ ਇੱਕ ਵਾਰੀ ਜ਼ਰੂਰ ਸੁਣ ਲੈਣਾ। CCTV ਤੁਹਾਨੂੰ ਦਿਖਾ ਰਿਹਾ, ਇੱਕ 14 ਸਾਲ ਦੀ ਬੱਚੀ, ਫਿਰੋਜ਼ਪੁਰ ਦੀ ਇਹ ਘਟਨਾ ਹੈ, ਜਿਹੜੀ PUBG ਖੇਡਦੀ ਹੈ ਔਰ PUBG ਖੇਡਦਿਆਂ ਖੇਡਦਿਆਂ ਉਹਦੀ ਗੱਲਬਾਤ ਕਿਸੇ ਲੜਕੇ ਦੇ ਨਾਲ ਹੋ ਜਾਂਦੀ ਹੈ। ਜੀ ਹਾਂ, PUBG ਖੇਡਦਿਆਂ ਖੇਡਦਿਆਂ ਉਹ ਐਪ ਦੇ ਉੱਪਰ ਹੀ ਕਿਸੇ ਲੜਕੇ ਦੇ ਨਾਲ ਗੱਲਬਾਤ ਕਰ ਲੈਂਦੀ ਹੈ, ਕਿਉਂਕਿ PUBG ਦੇ ਵਿੱਚ ਤੁਹਾਨੂੰ ਪਤਾ ਹੈ ਗੱਲਾਂ ਬਾਤਾਂ ਹੋ ਜਾਂਦੀਆਂ ਨੇ, ਉਹ ਆ ਗਿਆ ਉਹਨੂੰ ਗੋਲੀ ਮਾਰਦੀ, ਆਪਸ ਦੇ ਵਿੱਚ ਸਾਰੇ ਲੱਗੇ ਰਹਿੰਦੇ ਨੇ। ਤਾਂ ਉਸ ਤੋਂ ਬਾਅਦ ਉਹ 14 ਸਾਲ ਦੀ ਲੜਕੀ ਦੀ ਗੱਲਬਾਤ ਮੁੰਡੇ ਦੇ ਨਾਲ ਹੋਈ। ਉਸ ਤੋਂ ਬਾਅਦ ਉਹਨਾਂ ਨੇ ਇੰਸਟਾ ਤੇ ਚੈਟ ਕਰਨੀ ਸ਼ੁਰੂ ਕਰ ਦਿੱਤੀ ਔਰ ਫਿਰ ਮੁੰਡੇ ਨੇ ਐਸਾ ਵਰਗਲਾਇਆ, ਜਿਸ ਤਰੀਕੇ ਦੇ ਨਾਲ ਪੀੜਤ ਪਰਿਵਾਰ ਦਾ ਇਹ ਦੋਸ਼ ਹੈ ਕਿ ਉਸ ਮੁੰਡੇ ਨੇ ਵਰਗਲਾ ਫੁਸਲਾ ਕੇ 14 ਸਾਲਾ ਲੜਕੀ ਨੂੰ ਆਪਣੇ ਨਾਲ ਜਾਣ ਲਈ ਮਨਾ ਲਿਆ। ਜੀ ਹਾਂ, ਮੁੰਡਾ ਗਾਜ਼ੀਆਬਾਦ ਦਾ ਔਰ ਲੜਕੀ ਫਿਰੋਜ਼ਪੁਰ ਦੀ, ਔਰ ਗਾਜ਼ੀਆਬਾਦ ਤੋਂ ਮੁੰਡਾ ਇੱਥੇ ਆਇਆ ਔਰ 14 ਸਾਲਾਂ ਦੀ ਲੜਕੀ ਨੂੰ ਆਪਣੇ ਨਾਲ ਗਾਜ਼ੀਆਬਾਦ ਲੈ ਗਿਆ। ਜਦੋਂ ਲੜਕੀ ਗਈ ਸਵੇਰੇ 4:30 ਵਜੇ, ਦੱਸਿਆ ਜਾ ਰਿਹਾ ਹੈ ਘਰਦਿਆਂ ਨੇ ਕਿ ਅਸੀਂ ਦੇਖਿਆ ਪਰ ਲੜਕੀ ਘਰ ਦੇ ਵਿੱਚ ਨਹੀਂ ਸੀ। ਉਸ ਤੋਂ ਬਾਅਦ ਮਾਪਿਆਂ ਨੇ ਪਰੇਸ਼ਾਨ ਹੋ ਕੇ ਕੰਪਲੇਂਟ ਥਾਣੇ ਦੇ ਵਿੱਚ ਦਿੱਤੀ, ਕਿਉਂਕਿ ਫਿਰ ਅਸਲੀ ਦੁੱਖ ਤਾਂ ਮਾਪਿਆਂ ਨੂੰ ਹੀ ਹੁੰਦਾ ਹੈ, ਮਾਪਿਆਂ ਨੂੰ ਹੀ ਹੁੰਦਾ ਹੈ, ਢਿੱਡੋਂ ਜਾਇਆਂ ਦਾ ਦੁੱਖ ਹੁੰਦਾ ਹੈ। ਔਰ ਮਾਪਿਓ ਨੇ ਫਿਰ ਪੁਲਿਸ ਸਟੇਸ਼ਨ ਜਾ ਕੇ ਆਪਣੀ ਸ਼ਿਕਾਇਤ ਦਰਜ ਕਰਵਾਈ ਕਿ ਸ਼ਾਇਦ ਸਾਡੀ ਲੜਕੀ ਕਿਡਨੈਪ ਹੋ ਚੁੱਕੀ ਹੈ। ਇਹ ਖਦਸ਼ਾ ਜਿਹੜਾ ਆ ਉਹ ਪੁਲਿਸ ਸਟੇਸ਼ਨ ਜਾ ਕੇ ਜਤਾਇਆ, ਤਾਂ ਪੁਲਿਸ ਨੇ ਵੀ ਅਮਲ ਕੀਤਾ, ਕਾਰਵਾਈ ਕੀਤੀ ਔਰ ਪੁਲਿਸ ਨੇ ਜਿੱਥੇ-ਜਿੱਥੇ ਟਰੇਸ ਕੀਤਾ ਉੱਥੇ-ਉੱਥੇ ਮੋਬਾਈਲ ਫੋਨ ਚੱਲ ਰਿਹਾ ਸੀ। ਫਿਰ ਪਤਾ ਲੱਗਿਆ ਕਿ ਲੜਕੀ ਗਾਜ਼ੀਆਬਾਦ ਦੇ ਵਿੱਚ ਹੈ। ਫਿਰ ਪੁਲਿਸ ਨੇ ਲੜਕੀ ਦੇ ਮਾਪੇ ਨਾਲ ਲੈ ਕੇ ਗਾਜ਼ੀਆਬਾਦ ਦੇ ਵਿੱਚ ਰੇਡ ਕੀਤੀ ਤੇ ਵਾਕਿਆ ਕੀ ਲੜਕੀ ਉਸ ਘਰ ਦੇ ਵਿੱਚੋਂ ਬਰਾਮਦ ਹੋਈ ਔਰ ਜਿਹੜਾ ਦੋਸ਼ੀ ਸੀ ਉਹ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ। ਹੁਣ ਲੜਕੀ ਨੂੰ ਘਰੇ ਲੈ ਆਂਦਾ ਹੈ। ਤਾਂ ਦੇਖੋ ਗੇਮਾਂ ਦੇ ਵਿੱਚ ਕੀ ਕੁਝ ਹੋ ਜਾਂਦਾ ਹੈ। ਇਹ ਗੇਮ ਜਿਨ੍ਹਾਂ ਦੇ ਬੱਚੇ ਖੇਡਦੇ ਆ ਉਹ ਜ਼ਰੂਰ ਇੱਕ ਵਾਰੀ ਧਿਆਨ ਦੇ ਨਾਲ ਸੁਣ ਲਿਓ। ਬਹੁਤ ਕੇਸ ਐਸੇ ਹੋਏ ਨੇ ਕਿ ਜਿਨ੍ਹਾਂ ਨੇ ਗੇਮਾਂ ਖੇਡਦਿਆਂ ਖੇਡਦਿਆਂ ਮਾਪਿਆਂ ਦੇ ਹਜ਼ਾਰਾਂ, ਲੱਖਾਂ, ਕਰੋੜਾਂ ਰੁਪਏ ਤੱਕ ਜਿਹੜੇ ਹੈ ਉਹ ਉਡਾ ਦਿੱਤੇ ਸੀ। ਜਦੋਂ ਤੁਹਾਨੂੰ ਪਤਾ ਹੈ ਸਕੈਮ ਚੱਲਿਆ PUBG ਦੇ ਵਿੱਚ, ਹਜ਼ਾਰਾਂ ਲੱਖਾਂ ਰੁਪਏ ਉਡਾਤੇ, ਕੋਈ ਫ੍ਰੀ ਫਾਇਰ ਖੇਡਦਾ, ਕੋਈ ਫਲਾਣੀ ਗੇਮ ਖੇਡਦਾ, ਉਹਦੇ ਵਿੱਚ ਕਈ ਪੈਸੇ ਜਿਹੜੇ ਆ ਮਾਪਿਆਂ ਦੇ ਉਡਾ ਦਿੱਤੇ ਜਾਂਦੇ ਨੇ। ਸੋ ਆਹ ਨਵਾਂ ਕੇਸ ਹੈ ਜਿਹਦੇ ਵਿੱਚ 14 ਸਾਲ ਦੀ ਲੜਕੀ PUBG ਖੇਡਦੀ ਹੈ। PUBG ਖੇਡਦਾ ਇੱਕ ਮੁੰਡੇ ਦੇ ਨਾਲ ਗੱਲਬਾਤ ਹੋਈ ਔਰ ਮਾਈਂਡ ਇੰਨਾ ਕੁ ਜ਼ਿਆਦਾ ਵਾਸ਼ ਹੋ ਗਿਆ, ਉਹ ਮੁੰਡੇ ਨੇ ਇੰਨਾ ਕੁ ਜ਼ਿਆਦਾ ਵਰਗਲਾ ਫੁਸਲਾ ਲਿਆ ਕਿ ਫਿਰੋਜ਼ਪੁਰ ਤੋਂ ਲੜਕੀ ਨੂੰ 450 ਲਗਭਗ ਕਿਲੋਮੀਟਰ ਦੂਰ ਗਾਜ਼ੀਆਬਾਦ ਆਪਣੇ ਨਾਲ ਲੈ ਗਿਆ। ਲੱਭਦੇ ਲਭਾਉਂਦੇ ਪੁਲਿਸ ਨੇ ਵੀ ਸਹਿਯੋਗ ਦਿੱਤਾ ਔਰ ਮਾਪਿਆਂ ਨੇ ਵੀ ਜਿਹੜੀ ਰਪਟ ਲਿਖਾਈ ਤੇ ਉਸ ਤੋਂ ਬਾਅਦ ਲੜਕੀ ਜਿਹੜੀ ਹੈ ਗਾਜ਼ੀਆਬਾਦ ਤੋਂ ਜਾ ਕੇ ਫੜੀ ਗਈ। ਤਾਂ ਹੁਣ ਫਾਈਨਲੀ ਪੁਲਿਸ ਨੂੰ ਇਹ ਵੱਡੀ ਸਫਲਤਾ ਮਿਲੀ ਹੈ। ਉਹ CCTV ਵੀ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ 4 ਵਜੇ ਤੜਕੇ ਉੱਠ ਕੇ ਲੜਕੀ ਘਰ ਤੋਂ ਨਿਕਲਦੀ ਹੈ, ਬੱਸ ਲੱਭਦੀ ਹੈ ਔਰ ਸਿੱਧੀ ਗਾਜ਼ੀਆਬਾਦ ਚਲੀ ਜਾਂਦੀ ਹੈ। ਸਾਰਾ ਕਸੂਰ ਉਸ ਗੇਮ ਦਾ ਹੈ, ਉਸ PUBG game ਦਾ ਹੈ। ਇਹ ਇਕੱਲੀ ਮੈਂ PUBG ਦੀ ਗੱਲ ਨਹੀਂ ਕਰਦਾ, ਬਹੁਤ ਸਾਰੀਆਂ ਗੇਮਾਂ ਐਸੀਆਂ ਨੇ ਜਿਨ੍ਹਾਂ ਗੇਮਾਂ ਨੇ ਬੱਚਿਆਂ ਦਾ ਬ੍ਰੇਨ ਵਾਸ਼ ਕਰ ਦਿੱਤਾ ਹੈ। ਬੱਚੇ ਕੀ ਖਾਂਦੇ ਨੇ, ਬੱਚੇ ਕੀ ਪੀਂਦੇ ਨੇ, ਬੱਚੇ ਕੀ ਪੜ੍ਹਦੇ ਨੇ, ਬੱਚਿਆਂ ਦੇ ਉੱਪਰ ਮਾਪਿਆਂ ਦੀਆਂ ਗੱਲਾਂ ਦਾ ਅਸਰ ਕਿੰਨਾ ਕੁ ਹੁੰਦਾ ਹੈ, ਇਹ ਸਾਰਾ ਕੁਝ ਅੱਜਕੱਲ ਖਤਮ ਹੋ ਚੁੱਕਿਆ ਹੈ। ਕਿਉਂਕਿ ਰੋਟੀ ਖਾਣੀ ਹੈ ਤਾਂ ਬੱਚਾ ਨਾਲ ਗੇਮ ਖੇਡ ਰਿਹਾ ਤੇ ਮਾਪੇ ਰੋਟੀ ਖਵਾ ਰਹੇ ਨੇ। ਜੇ ਉਹਨਾਂ ਦਾ ਸਿਰ ਵਾਹੁਣਾ ਹੈ, ਉਹਨਾਂ ਨੂੰ ਤਿਆਰ ਕਰਨਾ ਹੈ ਤਾਂ ਉਹ ਤਾਂ ਗੇਮ ਖੇਡ ਰਹੇ ਨੇ ਤੇ ਮਾਪੇ ਉਹਨਾਂ ਨੂੰ ਤਿਆਰ ਕਰ ਰਹੇ ਨੇ, ਸਿਰ ਵਾਹ ਰਹੇ ਨੇ, ਉਹਨਾਂ ਨੂੰ ਰੋਟੀ ਖਵਾ ਰਹੇ ਨੇ। ਅੱਜਕੱਲ ਆਹ ਹਾਲਾਤ ਬਣ ਚੁੱਕੇ ਹੈ। ਸੋ ਸਮਾਂ ਰਹਿੰਦਿਆਂ ਇਸ ਚੀਜ਼ ਦੇ ਉੱਪਰ ਕੰਟਰੋਲ ਕੀਤਾ ਜਾਵੇ, ਨਹੀਂ ਤਾਂ ਤੁਹਾਡੇ ਨਾਲ ਵੀ ਇਸ ਤਰੀਕੇ ਦੀ ਕੋਈ ਘਟਨਾ ਜਾਂ ਤੁਹਾਨੂੰ ਵੀ ਅਜਿਹਾ ਭੁਗਤਣਾ ਪੈ ਸਕਦਾ।